ਜਿਹੜੇ ਜਿਹੜੇ ਵੀ ਮੇਰੇ ਵੀਰ ਵਿਆਹੇ ਬੰਦੇ ਨੇ, ਆਜੋ ਤੁਹਾਨੂੰ ਦੱਸਦੇ ਹਾਂ ਕਿ ਸੁਖੀ ਜੀਵਨ ਕਿੱਦਾਂ ਬਤੀਤ ਹੁੰਦਾ, ਸੁਖੀ ਜੀਵਨ ਜੀਣ ਲਈ ਕੀ ਕੀ ਕਰਨਾ ਪੈਂਦਾ। ਆਜੋ ਫਿਰ ਦੱਸਦੇ ਹਾਂ ਤੁਹਾਨੂੰ।
ਮੇਰੀ ਗੱਲ ਸੁਣ ਲੈ, ਲਫੇੜੇ ਨਾ ਖਾਣੀ। ਕੱਲ ਰੋਟੀ ਤੂੰ ਠੰਡੀ ਕਿਵੇਂ ਲੈ ਕੇ ਆਈ? ਰੋਟੀ ਗਰਮ ਹੋਣੀ ਚਾਹੀਦੀ ਆ। ਜਾਂ ਚਾਹ ਬਣਾ ਕੇ ਲਿਆ ਨਾਲੇ, ਠੀਕ ਆ? ਤੇ ਗੱਲ ਸੁਣਾ ਵੀ, ਨਾਲੇ ਦੋ ਪਿੰਨੀਆਂ ਲਈ, ਨਾਲੇ ਜੀ ਤੋਂ ਬਿਨਾਂ ਨਾ ਗੱਲ ਕਰਿਆ ਕਰ, ਲਾਪੜਾ ਮਾਰੂ ਮੈਂ ਕੰਨ ਤੇ। ਚੱਲ ਵੇ ਚੱਲ।
ਉਹ ਇਕੱਲੇ ਹੀ ਭਕਾਈ ਮਾਰੀ ਇਹਨਾਂ ਖੇਤਾਂ 'ਚ ਕੋਈ ਬੰਦਾ ਵੀ ਨਹੀਂ ਹੈਗਾ, ਕੀ ਹੋਇਆ ਤੈਨੂੰ?
ਇਹ ਸੁਖੀ ਰਹਿਣ ਦੇ ਮੰਤਰ ਹੈ ਕੰਜਰ ਦਿਆ।
ਹਾਂ।
ਮੈਂ ਦੱਸ, ਸੁਖੀ ਰਹਿਣ ਦੇ ਮੰਤਰ ਹੈ, ਦੋ ਮੰਤਰ ਹੈ।
ਹਾਂ।
ਇੱਕ ਤਾਂ ਵੀ ਜੇ ਤੁਹਾਡੀ ਘਰ ਵਾਲੀ ਬੋਲ ਰਹੀ ਹੋਵੇ ਤੁਹਾਨੂੰ ਕੁਛ, ਚੁੱਪ, ਬੋਲੋ ਨਾ ਕੁਛ ਨਾ, ਚੁੱਪ ਕਰ ਜਾਓ, ਠੀਕ ਹੈ?
ਹਾਂ, ਹੂੰ।
ਦੂਜਾ, ਜੇ ਉਹ ਚੁੱਪ ਹੈ, ਐਂ ਬੈਠੀ ਹੈ, ਫਿਰ ਤਾਂ ਤੁਸੀਂ ਜਮੀ ਨਾ ਬੋਲੋ।
ਹੂੰ।
ਜੇ ਤੁਹਾਡਾ ਬੜਾ ਜੀ ਕਰਦਾ ਵੀ ਹੈ ਬੋਲਣ ਨੂੰ, ਐਂ ਖੇਤ ਆ ਜਾਓ, ਪੂਰੀ ਭੜਾਸ ਕੱਢੋ, ਦੇਖੋ ਵੀ ਗਲ ਗੋਲ ਚੈੱਕ ਕਰਦਾ, ਪਰ ਘਰੇ ਨਹੀਂ ਬੋਲਣਾ।
ਹੂੰ।
ਇਹ ਸੁਖੀ ਰਹਿਣ ਦਾ ਮੰਤਰ ਹੈ। ਜੇ ਤੂੰ ਸੁਖੀ ਰਹਿਣਾ, ਘਰੇ ਚੁੱਪ ਆ, ਖੇਤ ਆ ਕੇ ਭੜਾਸ ਕੱਢ ਲਿਆ ਕਰ। ਤੇਰੇ ਮੈਂ ਕੰਨ ਤੇ ਮਾਰੂ, ਚੱਲ ਚਾਹ ਲੈ ਗਿਆ, ਚੱਲ ਰੋਟੀ ਲੈ ਗਿਆ, ਐਂ ਕਰ, ਚੱਲ ਠੀਕ ਆ ਮੈਨੂੰ ਐਂ ਕਹਿ ਕੇ ਐਂ ਭੜਾਸ ਕੱਢ। ਇਹ ਸੁਖੀ ਰਹਿਣ ਦਾ ਮੰਤਰ ਹੈ, ਠੀਕ ਆ?